ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਰਾ ਠੀਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ। ਅੱਜ ਆਪਾਂ ਗੱਲ ਕਰਾਂਗੇ ਭੌਂਕਿਆਂ ਦੇ ਟੱਬਰ ਬਾਰੇ। ਜਿਵੇਂ ਕਿ ਇਹਨਾਂ ਦਾ ਤਾਂ ਮਕਸਦ ਹੀ ਭਕਾਈ ਕਰਨਾ ਤੇ ਵਲੌਗ ਬਣਾਉਣੇ ਆ। ਜੁੜੇ ਰਹੋ ਜੇ ਮੇਰੀ ਵੀਡੀਓ ਦੇ ਨਾਲ। ਜੇ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਆਜੋ ਦੇਖਦੇ ਹਾਂ ਫਸਟ ਕਲਿੱਪ ਦੇ ਵਿੱਚ ਕੀ ਕੰਜਰਖਾਨਾ ਚੱਲਦਾ।
ਦੇਖ ਲਿਆ ਹੋਣਾ ਹਨਾ। ਮੈਂ ਆਇਆ ਹੋਇਆ ਜੀ ਮਾਲਾ। ਸੋ ਮਾਲਾ ਅੱਜ ਕਿਸੇ ਖਾਸ ਵਜ੍ਹਾ ਕਰਕੇ ਗੇੜਾ ਮਾਰਨਾ ਪਿਆ। ਖਾਸ ਵਜ੍ਹਾ ਇਦਾਂ ਹੈ ਜੀ ਵੀ ਜੈਸਮੀਨ ਤੁਹਾਨੂੰ ਪਤਾ ਹੀ ਆ ਹੁਣ ਜਿਹੜੇ ਹਾਲਾਤਾਂ ਵਿੱਚੋਂ ਲੰਘੀ ਆ ਹਨਾ, ਪਰ ਜੈਸਮੀਨ ਨੂੰ ਵੀਕਨੈਸ ਹੋਊਗੀ ਥੋੜੀ ਜ਼ਿਆਦਾ। ਵੀਕਨੈਸ ਜ਼ਿਆਦਾ ਹੋਣ ਕਰਕੇ ਹੁਣ ਡਾਕਟਰ ਸਾਹਿਬ ਕੋਲ ਦੋ ਗੇੜੇ, ਵੈਸੇ ਅਸੀਂ ਚਾਚਾ ਜੀ ਉਹ ਗਏ ਸੀਗੇ, ਮੈਂ ਤਾਂ ਗਿਆ ਨਹੀਂ, ਚਾਚਾ ਜੀ ਲੈ ਗਏ ਤੇ ਅੱਗੇ ਦੋ ਕੁ ਗੇੜੇ ਮਾਰਿਆ ਏ ਤੇ ਡਾਕਟਰ ਸਾਹਿਬ ਨੇ ਕੁਝ ਕੁ ਟੈਸਟ ਲਿਖੇ ਆ ਜਿਹੜੇ ਅੱਜ ਹੋਣੇ ਆ। ਥੋੜਾ ਜਿਹਾ ਮਤਲਬ ਵੀਕਨੈਸ ਜ਼ਿਆਦਾ ਆਈ ਜਾਂਦੀ ਆ ਹਨਾ, ਤੇ ਤਾਂ ਕਰਕੇ ਉਹਨਾਂ ਨੇ ਟੈਸਟ ਲਿਖਿਆ, ਹੁਣ ਅੱਜ ਜਾਣਾ ਹਸਪੀਟਲ ਨੂੰ। ਚਾਚਾ ਜੀ ਨੂੰ ਅੱਜ ਪ੍ਰੋਗਰਾਮ ਸੀਗਾ, ਪ੍ਰੋਗਰਾਮ ਕਾਹਨੂੰ, ਸੌਰੀ, ਪ੍ਰੋਗਰਾਮ ਕਹਿ ਹੋ ਗਿਆ, ਅਹ, ਕਹਿ ਲਓ ਹੁਣ ਪ੍ਰੋਗਰਾਮ ਕਹਿ ਲਓ, ਉਹਨਾਂ ਨੂੰ ਭੋਗ ਸੀਗਾ ਉਹ ਜਿਹੜੇ ਉਹਨਾਂ ਦੇ ਅਹ,
ਹਾਂਜੀ, ਵੇਖੋ ਕਿਵੇਂ ਕਹੀ ਜਾਂਦਾ ਕਿ ਚਾਚਾ ਜੀ ਨੂੰ ਤਾਂ ਪ੍ਰੋਗਰਾਮ ਆ ਗਿਆ ਸੀਗਾ। ਚਾਚਾ ਜੀ ਨੂੰ ਕਿਹੜਾ ਪ੍ਰੋਗਰਾਮ ਆ? ਕਹਿੰਦਾ ਨਹੀਂ ਨਹੀਂ ਸੱਚ, ਉਹਨਾਂ ਨੂੰ ਤਾਂ ਨਾ ਭੋਗ ਤੇ ਜਾਣਾ ਪੈ ਗਿਆ। ਹਾਏ, ਐਡਾ ਬੇਵਕੂਫ ਬੰਦਾ, ਤੁਸੀਂ ਭੋਗ ਨੂੰ ਵੀ ਪ੍ਰੋਗਰਾਮ ਗਿਣੀ ਬੈਠੇ ਆ। ਮੈਨੂੰ ਲੱਗਦਾ ਤੁਹਾਨੂੰ ਕੁਛ ਹੋਰ ਪਤਾ ਹੀ ਨਹੀਂ ਲੱਗਦਾਗਾ। ਤੁਹਾਨੂੰ ਤਾਂ ਬਸ ਇੱਕ ਪ੍ਰੋਗਰਾਮ ਹੀ ਦਿਖਦੇ ਆ ਵੀ ਪ੍ਰੋਗਰਾਮ ਅਟੈਂਡ ਕਰਨੇ ਆ, ਕਰੀ ਜਾਂਦੇ ਆ ਆਪਾਂ, ਆਹੀ ਕੰਮ ਆ ਤੁਹਾਡੇ ਕੋਲੇ। ਐਡਾ ਕੰਜਰ ਬੰਦਾ ਹੈਗਾ, ਕੋਈ ਚੱਜ ਦੀ ਗੱਲ ਕਰ ਲਾ, ਕੋਈ ਦੁਨੀਆਦਾਰੀ 'ਚ ਚੰਗੀ ਲੱਗੇ। ਹੋਰ ਹੀ ਕੁਛ ਭਕਾਈ ਮਾਰੀ ਜਾਂਦਾ ਤੂੰ, ਕਦੇ ਆਹ ਕਦੇ ਉਹ ਹੋ ਗਿਆ ਜੀ, ਕਦੇ ਐਂ ਹੋ ਗਿਆ ਜੀ, ਉਹ ਫਲਾਨੇ ਥਾਂ ਗਏ ਆ, ਉਹਨਾਂ ਨੂੰ ਜ਼ਰੂਰੀ ਕੰਮ ਸੀਗਾ, ਮੇਰੇ ਮੂੰਹ 'ਚੋਂ ਪ੍ਰੋਗਰਾਮ ਨਿਕਲ ਗਿਆ। ਜੋ ਤੇਰਾ ਧਿਆਨ ਹੀ ਸਾਰਾ ਦਿਨ ਪ੍ਰੋਗਰਾਮਾਂ 'ਚ ਰਹਿੰਦਾ, ਤੇਰੇ ਮੂੰਹ 'ਚੋਂ ਕਾਹਦਾ ਨਿਕਲਣਾ? ਸੱਚੀਆਂ ਗੱਲਾਂ ਨਿਕਲਦੀਆਂ, ਜੋ ਤੁਸੀਂ ਲੱਛਣ ਕਰਦੇ ਆ ਉਹੀ ਨਿਕਲੀ ਜਾਂਦੇ ਆ। ਕੋਈ ਹੋਰ ਤਾਂ ਕੰਮ ਕਾਰ ਹੈ ਨਹੀਂਗੇ ਤੁਹਾਨੂੰ। ਚਲੋ ਹੁਣ ਆਪਾਂ ਅੱਗੇ ਦੇਖਦੇ ਹਾਂ ਨੈਕਸਟ ਕੀ ਕਰਦੇ ਆ ਇਹ। ਆਜੋ ਜੁੜੇ ਰਹੋ ਜੇ ਵੀਡੀਓ ਦੇ ਨਾਲ।
ਨਾਲ। ਲਓ ਜੀ, ਪਹਿਲਾਂ ਮਿਲੋ ਜੈਸਮੀਨ ਨੂੰ ਭਾਈ, ਮੇਨ ਮੈਂਬਰ ਸਾਡਾ ਹੁਣ ਫਿਲਹਾਲ ਢਿੱਲਾ ਚੱਲ ਰਿਹਾ ਏ ਮੈਂਬਰ ਸਾਡਾ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ। ਵੀਕਨੈਸ ਬਹੁਤ ਹੋ ਗਈ।
ਹੈ, ਉੱਚੀ ਬੋਲੋ ਮਾੜਾ ਜਿਹਾ।
ਮੇਰੇ 'ਚ ਕਮੀ ਦੱਸੀ ਡਾਕਟਰ ਨੇ ਵੀ ਤੂੰ ਲੜੀ ਨਹੀਂ ਹਲੇ ਕਿਸੇ ਨਾਲ।
ਹੂੰ ਅੱਛਾ।
ਖੂਨ ਦੀ ਕਮੀ ਹੋ ਗਈ।
ਹੂੰ।
ਚੂਸਣ ਨੂੰ ਨਹੀਂ ਮਿਲਿਆ ਮੈਨੂੰ ਖੂਨ, ਸਮਝ ਹੀ ਨਹੀਂ ਆਉਂਦੀ ਗੱਲ।
ਬਸ।
ਖੂਨ ਚੂਸਣ ਵਾਸਤੇ ਖੂਨ ਚੂਸਣ ਵਾਸਤੇ ਸਰਕਾਰ
ਮੰਜੇ ਕੱਟਾ ਬੰਨੀ ਹੈ ਕੋਲ ਕੋਈ ਚੂਸੀ ਜਾਈ ਬਹਿ ਕੇ।
ਜਿਹੜਾ ਸਵਾਦ ਰਵਿੰਦਰ ਦਾ ਖੂਨ ਚੂਸਣ ਚ।
ਲੈ ਲਓ ਜੀ, ਇੱਧਰ ਭਾਬੀ ਨੂੰ।
ਹਾਂਜੀ, ਹੁਣ ਕੈਮਰਾ ਚੱਕ ਕੇ ਲਿਆਇਆ ਜਨਾਨੀਆਂ ਦੇ ਮੂਹਰੇ। ਜਨਾਨੀਆਂ ਤਾਂ ਦਿਖਾਉਣੀਆਂ ਹੀ ਪੈਣੀਆਂ, ਇਹਦਾ ਸਰਦਾ ਨਹੀਂ ਜਨਾਨੀਆਂ ਦਿਖਾਏ ਬਿਨਾਂ। ਹੁਣ ਦੇਖੋ, ਕਹਿੰਦਾ ਜੀ ਪਹਿਲਾਂ ਮਿਲੋ ਆਪਣੇ ਮੁੱਖ ਮੈਂਬਰ ਨੂੰ, ਉਹਦੇ ਬਿਨਾਂ ਤਾਂ ਧੰਦਾ ਨਹੀਂ ਚੱਲਦਾ, ਮੁੱਖ ਮੈਂਬਰ ਤਾਂ ਉਹ ਹੈਗਾ ਹੀ ਆ। ਕੋਈ ਹਾਲ ਨਹੀਂ ਇਹਨਾਂ ਦਾ, ਖਤਮ ਹੋ ਗਿਆ ਇਹਨਾਂ ਦਾ ਸਾਰਾ ਕੁਛ। ਇੱਜ਼ਤ ਉੱਜ਼ਤ ਤਾਂ ਇਹਨਾਂ ਦੀ ਹੈ ਨਹੀਂ ਗੀ, ਇਹਨਾਂ ਨੂੰ ਤਾਂ ਸਿਰਫ ਆਪਦੇ ਵਲੌਗ ਨਾਲ ਆ, ਜੋ ਕੁਛ ਹੋਈ ਜਾਵੇ ਵੇਖੀ ਜਾਊਗੀ। ਆਪਾਂ ਜਨਾਨੀਆਂ ਦਿਖਾਈ ਜਾਂਦੇ ਆ। ਵੇਖੋ ਤਿੰਨ ਚਾਰ ਜਨਾਨੀਆਂ ਬੈਠੀਆਂ, ਹੁਣ ਕੈਮਰਾ ਇਹਦੇ ਕੋਲੇ ਘਕਾ ਦੂ, ਕਦੇ ਇਹਦੇ ਕੋਲੇ, ਕਦੇ ਇਹਦੇ ਕੋਲੇ। ਕਹਿੰਦਾ ਜੀ ਅੱਜ ਕੱਲ੍ਹ ਤਾਂ ਮੱਝ ਢਿੱਲੀ ਚੱਲ ਰਹੀ ਆ।
ਮੱਝ ਢਿੱਲੀ ਨੂੰ ਕੀ ਹੋਇਆ? ਮਾਸਾ ਉਹਨੂੰ ਫਰਕ ਨਹੀਂ ਪਿਆਗਾ। ਕਿਉਂ ਤੂੰ ਲੋਕਾਂ ਤੋਂ ਝਾਲ ਲਵਾਈ ਜਾਂਦਾ ਆਪਦਾ? ਚੱਜ ਦੀ ਕੋਈ ਗੱਲ ਕਰ ਲਿਆ ਕਰ ਜੇ ਜਨਾਨੀਆਂ 'ਚ ਬਹਿਣਾ ਹੁੰਦਾ ਤਾਂ। ਸਾਰਾ ਦਿਨ ਉਹਦੇ ਪੱਦ ਸੁੰਘੀ ਜਾਂਦਾ ਸੁੱਡਲ ਜੀ ਦੇ। ਐਡੀ ਬੇਕਾਰ ਜਨਾਨੀ ਆ, ਕਹਿੰਦੀ ਆ ਕਿ ਜੀ ਮੇਰੇ ਨਾ ਖੂਨ ਦੀ ਕਮੀ ਪੈ ਗਈ। ਖੂਨ ਦੀ ਕਮੀ ਕਿਵੇਂ ਪੈ ਗਈ? ਸਾਨੂੰ ਤਾਂ ਲੱਗਦਾ ਨਹੀਂ ਕੋਈ ਫਰਕ ਹੈਗਾ ਤੇਰੇ 'ਚ ਖੂਨ ਦੀ ਕਮੀ ਨੂੰ। ਕਹਿੰਦੀ ਰਵਿੰਦਰ ਦਾ ਖੂਨ ਨਹੀਂ ਚੂਸਣ ਨੂੰ ਮਿਲਿਆ। ਹਾਏ ਹਾਏ, ਸ਼ਰਮ ਕਰ ਲਾ ਨੀ, ਤੇਰੀ ਮਾਂ ਬੈਠੀ ਆ ਭੇਡੇ, ਕੀ ਕਰੀ ਜਾਨੀ ਆ? ਇੰਨੇ ਲੱਛਣ, ਕੋਈ ਹਾਲ ਨਹੀਂ। ਇੱਥੇ ਤਾਂ ਇਹ ਬੈਠਾ ਹੈਗਾ। ਫਿਰ ਨਾ ਇੱਥੇ ਆਉਂਦੀ ਜੇ ਤੂੰ ਇਹਦਾ ਖੂਨ ਨਹੀਂ ਚੂਸ ਸਕਦੀ ਸੀ, ਉੱਥੇ ਨਾਲ ਹੀ ਦਫਾ ਹੋ ਜਾਂਦੀ। ਇੱਥੇ ਹੀ ਕਰਨਾ ਸੀ ਆ ਕੇ। ਹੁਣ ਤੇਰੇ ਸਰਾਣੇ ਹੀ ਤਾਂ ਬੈਠਾ ਰਹਿੰਦਾ, ਰੋਜ਼ ਤਾਂ ਵਲੌਗ ਤੁਹਾਡੇ ਚੱਲਦੇ ਆ। ਝੂਠ ਮਾਰੀ ਜਾਂਦਾ ਕਿ ਮੈਂ ਫਲਾ ਰੋਪੜ ਜਾ ਵੜਦਾ, ਮੈਂ ਉੱਥੇ ਜਾ ਵੜਦਾ, ਇੱਥੇ ਹੀ ਰਹਿਣਾ, ਕਿਉਂ ਝੂਠ ਮਾਰਦੇ ਆ? ਹੁਣ ਜੀ ਆਖੇ ਡਾਕਟਰ ਦੇ ਦਿਖਾਉਣ ਜਾਣਾ, ਟੈਸਟ ਆ। ਕੋਈ ਡਾਕਟਰ ਦੇ ਨਹੀਂ ਜਾਣਾ ਇਹਨਾਂ ਨੇ। ਜੇ ਇਹ ਡਾਕਟਰ ਦੇ ਗਏ ਹੁੰਦੇ ਨਾ, ਇਹ ਹਸਪੀਟਲ ਦੀ ਪਿੱਕੇ ਨੇ ਲੈਣੀ ਸੀ। ਇਹ ਕੰਜਰ ਬੰਦਾ ਕਿੱਥੇ ਰਹਿ ਸਕਦਾ ਸੀਗਾ? ਕੈਮਰਾ ਤੇ ਤਾਂ ਉੱਥੇ ਚੱਲਣਾ ਸੀ, ਆਪਾਂ ਨੂੰ ਪਤਾ ਲੱਗ ਜਾਣਾ ਸੀਗਾ। ਇਹ ਤਾਂ ਬਸ ਇੱਥੇ ਹੀ ਭੌਂਕਣ ਨੂੰ ਆ ਗਿਆ, ਕੋਈ ਕੰਮ ਨਹੀਂ ਇਹਨਾਂ ਨੂੰ। ਨਾਲ ਉਹ ਚਤਰੋ ਵੀ ਬੈਠੀ ਆ ਇਹਨਾਂ ਦੀ ਦੂਜੀ ਭਰਜਾਈ ਵੀ ਆ ਗਈ ਆ। ਮੁੜ ਕੇ ਕਹਿੰਦਾ ਮਿਲੋ ਜੀ ਭਾਬੀ ਜੀ ਨੂੰ, ਭਾਬੀ ਦੀ ਕਸਰ ਰਹਿੰਦੀ ਸੀਗੀ। ਫੇਰ ਆਂਦਾ ਜੀ ਮੰਮੀ ਜੀ ਨੂੰ ਮਿਲੋ। ਮੰਮੀ ਜੀ ਤਾਂ ਆਪ ਤਿਆਰ ਹੀ ਰਹਿੰਦੀ ਕੈਮਰੇ ਅੱਗੇ ਆਉਣ ਨੂੰ। ਸਾਰਾ ਟੱਬਰ ਤਾਂ ਤੁਹਾਡਾ ਕੈਮਰੇ ਅੱਗੇ ਆਉਣ ਨੂੰ ਭੱਜਿਆ ਫਿਰਦਾ, ਮੇਰੀ ਵੀ ਕਲਿੱਪ ਲੈ ਲਾ, ਮੇਰੀ ਵੀ ਕਲਿੱਪ ਲੈ ਲਾ। ਬੱਚਿਆਂ ਨੂੰ ਵੀ ਛੋਟੇ ਛੋਟਿਆਂ ਨੂੰ ਕਹਿੰਦੇ ਆ ਸਤਿ ਸ੍ਰੀ ਅਕਾਲ ਬੁਲਾਓ ਜੀ, ਤੁਸੀਂ ਨਾ ਬੁਲਾਇਆ ਕਰੋ ਸਾਰਾ ਟੱਬਰ ਸਤਿ ਸ੍ਰੀ ਅਕਾਲ। ਅਸੀਂ ਅੱਕੇ ਪਏ ਆ ਸੁਣ ਸੁਣ ਕੇ। ਇੱਕ ਵਾਰੀ ਹੋਈ, ਦੋ ਵਾਰੀ ਹੋਈ, ਚਾਰ ਚਾਰ ਪੰਜ ਪੰਜ ਵਾਰ ਤਾਂ ਤੁਸੀਂ ਸਤਿ ਸ੍ਰੀ ਅਕਾਲ ਬੁਲਾਉਣੇ ਆ। ਦਿਹਾੜੀ ਦੇ ਚਾਰ ਚਾਰ ਪੰਜ ਪੰਜ ਦਾ ਵਲੌਗ ਬਣ ਜਾਂਦੇ ਆ ਤੁਹਾਡੇ। ਕਿਉਂ ਇੰਨਾ ਕੰਜਰਖਾਨਾ ਕਰਦੇ ਆ? ਬਹੁਤ ਪੈਸੇ ਬਣਦੇ ਆ, ਹੁਣ ਤਾਂ ਟਿਕ ਜਾਓ, ਇੱਜ਼ਤ ਨਾ ਰੋਲੋ। ਤੁਸੀਂ ਤਾਂ ਜਮਾਂ ਹੀ ਆਪਦੀ ਇੱਜ਼ਤ ਮਿੱਟੀ 'ਚ ਕਰ ਲਈ। ਇਹ ਬੰਦੇ ਨੂੰ ਤਾਂ ਹੈ ਹੀ ਨਹੀਂ ਵੀ ਮੇਰੀਆਂ ਜਨਾਨੀਆਂ ਦੀ ਬੇਇੱਜ਼ਤੀ ਹੁੰਦੀ ਆ। ਕੋਈ ਹਾਲ ਨਹੀਂ ਇਹਨਾਂ ਦਾ, ਕੁਛ ਨਹੀਂ ਬਣਨਾ ਇਹਨਾਂ ਲੋਕਾਂ ਦਾ, ਖਤਮ ਹੋ ਗਿਆ ਸਾਰਾ ਕੁਛ। ਇਹਨਾਂ ਨੂੰ ਤਾਂ ਬਸ ਇੱਕ ਕੈਮਰੇ ਅੱਗੇ ਆਉਣ ਨੂੰ ਮੌਕਾ ਚਾਹੀਦਾ, ਕਿਵੇਂ ਨਾ ਕਿਵੇਂ ਅਸੀਂ ਬਹਾਨਾ ਬਣਾ ਕੇ ਆ ਜਾਈਏ। ਐਮਰਜੈਂਸੀ ਲੋੜ ਪੈ ਗਈ ਸੀ ਅੱਜ ਇਹਨੂੰ ਆਉਣ ਨੂੰ, ਤਾਂ ਆਇਆ ਇਹ ਸੁੱਡਲ ਕੋਲੇ, ਨਹੀਂ ਇਹਨੇ ਆਉਣਾ ਨਹੀਂ ਸੀਗਾ। ਆਪਾਂ ਨੂੰ ਝੂਠ ਬੋਲੀ ਜਾਂਦਾ ਇਹ, ਸੁੱਡਲ ਕੋਲੇ ਹੀ ਰਹਿੰਦਾ। ਕੋਈ ਪਸ਼ੂ ਢਾਂਡਾ ਦੇਖ ਲੈ, ਕੋਈ ਹੋਰ ਕਿੱਤੇ ਲੱਗ ਜਾ, ਇਹਦੇ ਬਿਨਾਂ ਤਾਂ ਸਰਦਾ ਹੀ ਨਹੀਂ ਤੇਰਾ। ਮੈਨੂੰ ਤਾਂ ਬੜੀ ਭੈੜੀ ਲੱਗਦੀ ਇਹ ਬੁੜੀ ਜਦੋਂ ਬਕ ਬਕ ਕਰਦੀ ਆ ਖੂਨ ਚੂਸਣ ਨੂੰ। ਤੂੰ ਹੈਗੀ ਨਾ ਵੱਡੀ ਬੇਕਾਰ ਜਨਾਨੀ ਆ ਕਿਸੇ ਥਾਂ ਦੀ, ਕੀ ਕੋਈ ਕਵੇ ਇਹਨਾਂ ਨੂੰ, ਜਮਾਂ ਬੇਸ਼ਰਮ ਲੋਕ ਆ ਇਹ। ਹੱਦ ਹੋਈ ਪਈ ਆ ਇਹਨਾਂ ਲੋਕਾਂ ਦੀ, ਕੋਈ ਹੱਲ ਨਹੀਂ ਹੋਣਾ। ਵੇਖੀ ਚੱਲਿਓ ਤੁਸੀਂ। ਚਲੋ ਦੇਖਦੇ ਹਾਂ ਅੱਗੇ ਫੇਰ ਕੀ ਡਰਾਮਾ ਕਰਦੇ ਆ ਹੁਣ।
ਨਾ ਪੱਕਦੀ ਹੋਵੇ, ਸ਼ੌਂਕਾਂ ਨੂੰ ਪੈ ਜਾਓ, ਇਹ ਗੱਲ ਨਹੀਂ ਜੀ।
ਹਾਂ। ਨਹੀਂ ਨਹੀਂ, ਆਪਣਾ ਸ਼ਹਿਰ ਜਿੱਥੇ ਤੱਕ ਉੱਥੇ ਉਹ ਹੋਵੇ।
ਹਾਂ ਵੀ ਹਾਂਜੀ, ਟੱਬਰ ਨੂੰ ਵੀ ਪਹਿਲ ਦਓ ਤੇ ਸ਼ੌਂਕ ਵੀ ਪਕਾਓ ਭਾਈ, ਮਿਹਨਤ ਥੋੜੀ ਜ਼ਿਆਦਾ ਕਰ ਲਓ ਜੇ ਸ਼ੌਂਕ ਪਕਾਉਣਾ।
ਹਾਂ, ਸ਼ੌਕ।
ਹੁਣ ਹੁਣ ਮੇਰਾ ਸ਼ੌਂਕ ਆ ਜੀ, ਮੈਂ
ਮੇਰਾ ਸ਼ੌਕ ਪੁੱਗਿਆ ਰਿਹਾ ਵੀਡੀਓ ਵਾਲਾ। ਮੇਰਾ ਤਾਂ ਸ਼ੌਕ ਹੈ ਤਾਂ ਦੀਦੀ ਨਾਲ ਪੁੱਗੀ ਜਾਂਦਾ। ਦੀਦੀ ਜੇ ਘਰ ਨੂੰ ਦੇਖ ਲੈਂਦੀ ਆ ਤਾਂ ਮੈਂ ਵੀਡੀਓ ਨੂੰ ਦੇਖ ਲੈਂਦੀ ਆ।
ਹੁਣ ਮੇਰਾ ਸ਼ੌਂਕ
ਫਿਰ ਇਹ ਗਾਲਾਂ ਕੱਢ ਦਿੰਦੀ, ਹੁਣ ਵੀਡੀਓ ਨਹੀਂ ਬਣਾਉਣੀ, ਫਿਰ ਇਹਦੇ ਚ ਸ਼ੌਕ ਆ ਜਾਂਦਾ ਥੋੜਾ ਜਿਹਾ।
ਹੁਣ ਮੇਰਾ ਸ਼ੌਂਕ ਆ ਜੀ ਹੁਣ ਇੱਕ ਘੋੜੀ ਲਿਆਉਣੀ।
ਉਦੋਂ ਵਿਆਹ ਨਹੀਂ ਘੋੜੀ ਦੇਖੀ।
ਉਹ ਲੈ, ਉਹ ਘੋੜੀ ਤੂੰ ਕਾਹਨੂੰ ਹੁਣ ਰਿਸ਼ਤੇਦਾਰ ਦੀ ਕੋਈ ਵੀਡੀਓ ਦੇਖਦਾ ਹੋਇਆ।
ਇਹ ਘੋੜੀ ਦਾ ਸ਼ੌਕ ਕਿਹਨੂੰ ਜਾਗਿਆ ਸੀ ਤੁਹਾਨੂੰ ਦੱਸੋ ਮਾੜਾ ਜਿਹਾ।
ਛੋਟੀ ਘੋੜੀ ਸੀ, ਛੋਟੀ।
ਨਹੀਂ ਮੰਮੀ, ਮੈਨੂੰ ਸ਼ੁਰੂ ਬਹੁਤ ਬਹੁਤ ਦੇਰ ਦਾ ਜੀ, ਮੇਰੇ ਤਾਂ YouTube ਜਦ ਖੁੱਲ ਗਈ ਜੀ, ਮੈਂ ਦੇਖ ਲਓ ਇੰਨੀਆਂ ਆਪਣੀ ਫੈਮਿਲੀ ਦੀਆਂ ਵੀਡੀਓ ਨਹੀਂ ਮੈਂ ਜਿੰਨੀ ਮੈਂ ਘੋੜੀ ਦੀਆਂ ਦੇਖਦਾ।
ਅੱਛਾ। ਘੋੜੀ ਦਾ ਉਹਦੇ
ਦਿਲ ਤਾਂ ਮੇਰਾ ਵੀ ਕਰਦਾ ਵੀ ਘੋੜੀ ਹੋਵੇ ਘਰ।
ਨਹੀਂ ਸਨੀ ਬਣਾ
ਪਰ ਜਦ ਨਹੀਂ ਚਾਹੇ ਠਹਿਰ ਕੇ ਲਿਆਵਾਂ, ਪਰ ਲਿਆਉਂਗਾ ਫਿਰ ਟੌਪ ਦੀ ਆ।
ਨਹੀਂ, ਸਨੀ ਭਾਜੀ ਬਣਾ ਜਿਹੜੀ ਆ।
ਉਹ ਤਾਂ ਦੇ ਦਿੱਤਾ ਘੋੜਾ ਬਛੇਰਾ ਦਾ ਉਹ ਉਹ
ਇਹ ਨਹੀਂ ਆਪਣਾ ਸ਼ੌਕ।
ਜਿਵੇਂ ਹੁਣ ਮੇਰਾ ਸ਼ੌਕ ਆ ਵੀ ਕੰਬਾਈਨ ਲੈਣੀ ਆ, ਇਹ ਮੇਰੇ ਦੋਹੇ ਮਜ਼ਾਕ ਪਤਾ ਕਿਆ ਕਰਨ ਅੱਜ ਨੇ ਆ ਵੀ ਹੈ ਵੀ ਹੁਣ ਤਾਂ ਕ- ਕ- ਕਣਕ ਵੱਢਣ ਜਾਏ ਕਰਨਾ ਆਏ ਕਰਨਾ।
ਹਾਂਜੀ ਹਾਂ।
ਇਹ ਸਾਡੇ ਨਾਲ ਹੱਡ ਬੀਤੀਆਂ ਐ, ਸਾਨੂੰ ਪਤਾ ਹੈ।
ਸੁਣ ਤਾਂ ਲੈ ਮੈਂ।
ਹਾਂਜੀ, ਦੇਖ ਲਿਆ ਕੀ ਕਹੀ ਜਾਂਦੀ ਆ ਹੁਣ? ਕਹਿੰਦੀ ਮਸ਼ੀਨ ਲੈਣੀ ਆ ਕਣਕ ਝੋਨਾ ਵੱਢਣ ਵਾਲੀ।
ਤੂੰ ਪਹਿਲੀ ਗੱਲ ਮਸ਼ੀਨ ਲੈ ਕੇ ਬੰਦਿਆਂ ਦੀਆਂ ਰੋਟੀਆਂ ਪਕਾ ਲੇਂਗੀ? ਪੱਕਦੀਆਂ ਤਾਂ ਇੱਥੋਂ ਆਪਦੀਆਂ ਨਹੀਂ ਸੀ, ਲੱਛਣ ਜੇ ਤੂੰ ਕਰੀ ਜਾਂਦੀ ਹੁੰਦੀ ਸੀਗੀ। ਆਹ ਤੇਰੀ ਜਠਾਣੀ ਵਾਹਵਾ ਸੀਗੀ ਤਾਂ ਪਕਾ ਲੈਂਦੀ ਸੀ, ਤੁਹਾਡੀ ਮਾਤਾ ਸ਼੍ਰੀ ਸੀਗੀ ਉਹ ਕਰ ਲੈਂਦੀ ਕੰਮ। ਤੂੰ ਤਾਂ ਡੱਕਾ ਨਹੀਂ ਕਰਦੀ ਸੀ, ਆਰਡਰ ਹੀ ਮਾਰਦੀ ਸੀ ਇਕੱਲੀ ਬੈਠੀ। ਕੰਮ ਕਰਨ ਵਾਲੀ ਤੇਰੀ ਬੂਥੀ ਮੈਨੂੰ ਤਾਂ ਲੱਗਦੀ ਨਹੀਂ ਤੂੰ ਕਰ ਲੇਂਗੀ। ਉਹ ਕਹਿੰਦਾ ਮਸ਼ੀਨ ਨਹੀਂ, ਕੰਮ ਲੇਡੀਜ਼ ਨੂੰ ਬਹੁਤ ਹੋ ਜਾਂਦਾ ਹੈਗਾ। ਇਹ ਭੋਰਾ ਕਰ ਲੂਗੀ, ਤੈਨੂੰ ਫਰਕ ਤਾਂ ਕੁਛ ਨਹੀਂ ਪੈਣਾ, ਪਰ ਤੈਨੂੰ ਪੈ ਜਾਣਾ ਮੈਨੂੰ ਲੱਗਦਾ ਫਰਕ, ਤੂੰ ਇਹਨੂੰ ਕਰ ਨਹੀਂ ਦੇਣਾਗਾ। ਅੱਗੇ ਕਿਹੜਾ ਇਹਨੇ ਬਾਹਲਾ ਕੀਤਾ ਹੈਗਾ। ਫਿਰ ਕਹਿੰਦੀ ਆਪਾਂ ਜਹਾਜ਼ ਲੈ ਲਾਂਗੇ। ਕੁਛ ਮਰਜ਼ੀ ਲੈ ਲਓ, ਤੇਰੇ ਥਰੂ ਹੀ ਲੈਣਾ ਇਹਨੇ ਸੁੱਡਲੇ, ਤੇਰੀ ਕਮਾਈ ਆ, ਜਹਾਜ਼ ਲੈ ਲਓ, ਘੋੜੀ ਲੈ ਲਓ। ਮੱਝਾਂ ਤਾਂ ਦੇਖੀਆਂ ਨਹੀਂ ਜਾਂਦੀਆਂ ਇਹਨਾਂ ਤੋਂ, ਕੈਮਰੇ ਤਾਂ ਜਨਾਨੀਆਂ ਦੇ ਸਿਰਹਾਣੇ ਚੱਕੀ ਰੱਖਦਾ। ਬਾਹਰ ਮਾਲ ਡੰਗਰ ਵੀ ਵੇਖ ਲਓ, ਇਹ ਕੰਜਰਖਾਨਾ ਤਾਂ ਮਗਰੋਂ ਹੋ ਜਾਊਗਾ। ਮੁੜ ਕੇ ਜੇ ਕੋਈ ਬਿਮਾਰ ਸ਼ਮਾਰ ਪਸ਼ੂ ਹੋ ਜਾਂਦਾ ਤਾਂ ਫੇਰ ਉਹ ਟੇਢੇ ਵਿੰਗੇ ਜਿਹੇ ਵਲੌਗ ਫੇਰ ਬਣਾਉਣ ਲੱਗ ਜਾਣੇ ਇਹਨੇ। ਇਹ ਕੰਮ ਆ ਇਹਨਾਂ ਦਾ। ਜਹਾਜ਼ ਲੈਣਗੇ, ਚਲੋ ਉਹ ਵੀ ਵੇਖ ਲਾਂਗੇ, ਅੱਗੇ ਡਰਾਮੇ ਥੋੜ੍ਹੇ ਆ, ਜਹਾਜ਼ ਤੇ ਜ਼ਿਆਦਾ ਡਰਾਮੇ ਚੱਲਣਗੇ। ਚੱਲ ਜੇ ਮਸ਼ੀਨ ਵੀ ਲੈ ਲੈਣਗੇ, ਫਰਕ ਕੁਛ ਨਹੀਂ ਪੈਂਦਾ। ਇਹਦਾ ਕੰਜਰ ਹੈਗਾ ਪਿਓ ਜੈਸਮੀਨ ਦਾ, ਰੋਟੀ ਤਾਂ ਬਥੇਰੀ ਪਕਾ ਲਿਆ ਕਰੂਗਾ ਉਹ, ਜਨਾਨੀਆਂ 'ਚ ਬਥੇਰਾ ਵੜਦਾ ਚੁੱਲ੍ਹੇ 'ਚ। ਚੱਲੀ ਜਾਣਾ ਕੰਮ ਤਾਂ, ਵਾਧੂ ਕੰਮ ਕੁਮ ਉਹ ਕਰ ਲੈਂਦਾ ਹੈਗਾ। ਮੈਨੂੰ ਤਾਂ ਲੱਗਦਾ ਕਿਤੇ ਲੱਗਾ ਹੋਊਗਾ ਰੋਟੀ ਰੂਟੀ ਪਕਾਉਣ ਤੇ ਵੀ, ਜਨਾਨੀਆਂ 'ਚ ਵਾਹਵਾ ਚੰਗੀ ਤਰ੍ਹਾਂ ਵੜਦਾ। ਇਹੀ ਤਾਂ ਕੰਮ ਆ, ਇਹੀ ਚੱਲੀ ਜਾਣਾ ਇਹਨਾਂ ਦਾ। ਹੱਦ ਹੋ ਗਈ ਇਹਨਾਂ ਲੋਕਾਂ ਦੀ ਜਮਾਂ ਹੀ। ਚਲੋ ਅੱਗੇ ਵੇਖਦੇ ਹਾਂ ਕੀ ਕਰਦੇ ਆ।
ਡਾਕਟਰ ਸਾਹਿਬ ਕਹਿੰਦੇ ਜੀ ਉੱਥੇ ਸ਼ੂਟ ਤਾਂ ਕਰਨੀ ਹੋਇਆ, ਅਹ ਇੱਕ ਤਾਂ ਭੀੜ ਬਹੁਤ ਜ਼ਿਆਦਾ ਦੀ, ਰਸ਼ ਬਹੁਤ ਆ ਜੀ, ਕੁਛ ਜੈਸਮੀਨ ਵੀ ਥੋੜਾ ਜਿਹਾ ਫਿਰ ਹੁਣ ਹੈ ਵੀ ਮੈਂ ਇਕੱਲਾ ਥਾ ਜੀ ਹਨਾ, ਹਾਂ ਤਾਂ ਕਰਕੇ ਫਿਰ ਅਹ ਮੈਂ ਕਿਹਾ ਵੀ ਚੱਲ ਹੁਣ ਕੋਈ ਨਾ।
ਹਾਂ ਹੂੰ ਹੂੰ
ਤੇ ਡਾਕਟਰ ਸਾਹਿਬ ਕਹਿੰਦੇ ਵੀ ਇੱਕ ਤਾਂ ਉਹਨਾਂ ਨੇ ਹੁਣ ਇੰਜੈਕਸ਼ਨ ਲਾਇਆ ਜੀ, ਜਿਹੜਾ ਦਰਦ ਹੁੰਦਾ ਤਾਂ ਦਰਦ ਤੇ ਇੰਜੈਕਸ਼ਨ ਲਾਇਆ, ਫਿਰ ਉਹਨਾਂ ਨੇ ਦਵਾਈ ਮ- ਉਹ ਜਿਹੜੀ ਵਿਟਾਮਿਨ ਆਰ ਆਇਰਨ ਦੀ ਤਾਂ ਲੰਦੀ ਉਹ ਆ ਜੀ ਇਹ, ਤੇ ਇੱਕ ਦੋ ਉਹਨਾਂ ਨੇ ਹੋਰ ਲਿਖੀਆਂ ਜੀ, ਫਿਰ ਉਹ ਲਿਆਂਦੀਆਂ ਉਹਦੇ ਚ ਯੈਲੋ।
ਅੱਛਾ। ਠੀਕ। ਹਾਂ, ਉਹ ਤਾਂ ਫਿਰ ਡਾਕਟਰ ਉਸ ਹੋਏ?
ਟੈਸਟ ਨਹੀਂ ਮੰਮੀ ਉਹ ਹੋਏ, ਉਹ ਕਹਿੰਦੇ ਵੀ ਪੰਜੀਰੀ ਪੰਜੂਰੀ ਦੱਬ ਕੇ ਖਾਓ।
ਅੱਛਾ।
ਹਾਂ, ਮੈਂ ਕਿਹਾ ਜੀ ਡਾਈਟ ਇਹ ਥੋੜੀ ਜਿਹੀ ਹਜੇ ਘੱਟ ਖਾਂਦੀ ਆ। ਉਹ ਕਹਿੰਦਾ
ਹਾਂਜੀ, ਦੇਖ ਲਿਆ ਆਪਾਂ ਕਲਿੱਪ ਦੇ ਵਿੱਚ, ਕਹਿੰਦਾ ਜਾ ਆਏ ਅਸੀਂ ਹਸਪੀਟਲ। ਕਲਿੱਪ ਤਾਂ ਲਈ ਨਹੀਂ ਗਈ ਮੰਮੀ ਉੱਥੇ ਨਾ, ਇੱਕ ਤਾਂ ਰਸ਼ ਬਹੁਤ ਸੀਗਾ, ਰਸ਼ ਨਹੀਂ ਸੀ ਉੱਥੇ, ਡਾਕਟਰ ਨੇ ਬੇਇੱਜ਼ਤੀ ਕਰਤੀ ਹੋਣੀ ਆ, ਫਿਰ ਟਿਕ ਗਿਆ ਹੋਵੇਗਾ। ਤੈਨੂੰ ਰਸ਼ ਨਾਲ ਕੀ ਮਤਲਬ ਆ? ਜਿੱਦੇ ਡਿਲੀਵਰੀ ਸੀ ਰਸ਼ ਤਾਂ ਉੱਦੇ ਵੀ ਸੀਗਾ, ਉੱਦੇ ਤੇਰਾ ਕੈਮਰਾ ਚੱਲੀ ਗਿਆ। ਅੱਜ ਚੰਗੀ ਬੇਇੱਜ਼ਤੀ ਕਰਾਈ ਹੋਊਗੀ ਲੱਗਦਾ, ਜਿਹੜਾ ਆਵਾਜ਼ 'ਚ ਵੀ ਫਰਕ ਪੈ ਗਿਆ ਬੋਲਣ 'ਚ ਇਹਦਾ। ਫਿਰ ਉਹ ਕਹਿੰਦੀ ਕੀ ਆਖਿਆ ਜੈਸਮੀਨ ਨੂੰ? ਉਹ ਕਹਿੰਦਾ ਕਮਜ਼ੋਰੀ ਜੀ ਆ, ਦੱਬ ਕੇ ਪੰਜੀਰੀ ਪੰਜੂਰੀ ਖਾਵੇ, ਦੋ ਤਿੰਨਾਂ ਜਾਣਿਆਂ ਜੋਗੀ ਰਲਾ ਦੋ, ਨਾਲੇ ਇਹ ਖਾ ਲਿਆ ਕਰੂ, ਨਾਲੇ ਇਹਨੇ ਵੀ ਇੱਥੇ ਹੀ ਰਹਿਣਾ, ਇਹਨੂੰ ਵੀ ਮਾਸਾ ਫਰਕ ਪਿਆ ਹੋਊਗਾ, ਇਹ ਵੀ ਖਾ ਲੂਗਾ ਨਾਲ। ਨਾਲੇ ਇਹ ਖਾਂਦੀ ਬਹੁਤ ਸੀਗੀ, ਕਿੱਥੇ ਹੁਣ ਮਾੜਾ ਮੋਟਾ ਘੱਟ ਖਾਂਦੀ ਹੋਣੀ, ਇਹਨੂੰ ਸਬਰ ਨਹੀਂ ਆਉਂਦਾ, ਵੀਕਨੈਸ ਤਾਂ ਇਹਨੂੰ ਹੋ ਹੀ ਜਾਣੀ ਸੀਗੀ, ਜਿਹਨੇ ਕ- ਪਹਿਲਾਂ ਕਦੇ ਕੋਈ ਛੱਡਿਆ ਹੀ ਨਹੀਂ ਸੀਗਾ। ਇੱਕ ਜੀ ਕਹਿੰਦਾ ਟੀਕਾ ਜਿਹਾ ਲਵਾ ਲਿਆਂਦਾ ਹੈਗਾ, ਦੱਸਣਾ ਜ਼ਰੂਰੀ ਸੀ, ਡਾਕਟਰ ਨੇ ਤਾਂ ਗੋਲੀਆਂ ਵੀ ਦਿੱਤੀਆਂ ਨੇ, ਉਹ ਵੀ ਦੱਸਦੇ ਵੀ ਦੋ ਲੈਣੀਆਂ ਜਾਂ ਤਿੰਨ ਲੈਣੀਆਂ ਕਿ ਚਾਰ ਲੈਣੀਆਂ, ਹਰ ਇੱਕ ਚੀਜ਼ ਦੱਸਦਾ। ਐਡਾ ਬੇਸ਼ਰਮ ਬੰਦਾ, ਜਮਾਂ ਹੱਦ ਹੋਈ ਪਈ ਇਹ ਬੰਦੇ ਦੀ। ਅਗਲਾ ਡਾਕਟਰ ਦੇ ਹਰ ਦੁਨੀਆ ਜਾਂਦੀ ਆ, ਪਰ ਤੁਸੀਂ ਵੱਖਰਾ ਹੀ ਜਾਂਦੇ ਆ, ਜਿੰਨੇ ਵਾਰੀ ਜਾਂਦੇ ਆ ਓਨੇ ਵਾਰੀ ਤੁਹਾਡੀ ਭਕਾਈ ਚੱਲਦੀ ਆ। ਉਹ ਟੀਕਾ ਲਵਾ ਲਿਆ ਜੀ, ਉਹ ਸੂਈ ਲੱਗ ਗਈ ਜੀ, ਉਹ ਟੈਸਟ ਹੋ ਗਿਆ ਜੀ, ਆਹ ਉਹ ਹੋ ਗਿਆ ਜੀ, ਆਹ ਹੀ ਕੰਜਰਖਾਨਾ ਚੱਲਣਾ ਤੁਹਾਡਾ। ਇਹਨਾਂ ਚੀਜ਼ਾਂ ਦੇ ਵਲੌਗ ਬਣਦੇ ਆ, ਕੋਈ ਹੋਰ ਵੀ ਕੰਮ ਕਾਰ ਕਰ ਲਓ। ਸਾਰੇ ਟੱਬਰ ਇੱਕੋ ਕਿੱਤੇ ਲੱਗਿਆ ਹੋਇਆ ਤੁਹਾਡਾ, ਕੋਈ ਚੱਜ ਦਾ ਕੰਮ ਹੈ ਨਹੀਂ ਇਹਨਾਂ ਕੋਲੇ। ਹੁਣ ਖਾ ਲੂਗੀ ਪੰਜੀਰੀ, ਕੋਈ ਨਹੀਂ, ਮੱਝ ਵਰਗੀ ਬਣ ਜੂਗੀ, ਅੱਗੇ ਹੀ ਬਥੇਰੀ ਮੱਝ ਵਰਗੀ ਇਹ, ਫਰਕ ਮਾਸਾ ਪਿਆ ਤਾਂ ਹੈ ਨਹੀਂ। ਤੂੰ ਆਖੀ ਨਾ ਕਮਜ਼ੋਰੀ ਆ, ਸਾਨੂੰ ਤਾਂ ਕਿਸੇ ਪਾਸੇ ਦਿਖਦੀ ਨਹੀਂ ਕਮਜ਼ੋਰੀ ਇਹਦੀ, ਭੌਂਕੀ ਤਾਂ ਇਹ ਇੰਨਾ ਜਾਂਦੀ ਆ।
ਡੰਗਰ ਹੈਗੀ ਆ ਖਾਣ ਸੂਰੀ, ਖਾਈ ਜਾਂਦੀ ਸਾਰਾ ਦਿਨ ਖਾਈ ਜਾਂਦੀ ਆ। ਖਵਾਓ ਇਹਨੂੰ ਰੱਜ ਕੇ ਪੰਜੀਰੀਆਂ, ਕਾਇਮ ਕਰ ਲੈ ਛੇਤੀ, ਫਿਰ ਘੁੰਮਣ ਘਾਮਣ ਜਾਓਗੇ, ਫਿਰ ਕਲਿੱਪਾਂ ਲਾਓਗੇ, ਕਾਇਮ ਹੋਊਗੀ ਤਾਂ ਫੇਰ ਹੀ ਚੱਲੋਗੇ। ਫਿਰਦਾ ਭੌਂਕਦਾ ਕਿਸੇ ਥਾਂ ਦਾ। ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। Thank you, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।